ਹਾਂਜੀ, ਬਹੁਤ ਠੰਡੀਆਂ ਝੋਟੀਆਂ।
ਵਾਹ। ਤੇ ਮੀਨ ਮਾਨ ਹਿਲਦਾ ਹੁੰਦਾ ਜਿਹੜਾ ਇੱਕ ਮੀਨ ਆ?
ਨਹੀਂ, ਇਹਦਾ ਹਿਲਦਾ ਨਹੀਂ ਹੈ।
ਹਿਲਦਾ ਨਹੀਂ ਆ।
ਹਾਂਜੀ,
ਠੀਕ ਆ। ਪਹਿਲਾ ਸੂਆ ਪਲੂਣੀ ਆ।
ਪਹਿਲਾ ਸੂਆ ਵੀਰ ਜੀ।
ਹੂੰ, ਮੂੰਹੋਂ ਦੇਖੀ ਹੈ ਭਲਾ?
ਮੈਂ ਨਾ ਇਹ ਹਿਸਾਬ ਨਾਲ ਉਹ ਦੰਦ ਪੁੱਟਣ ਡਈ ਆ,
ਠੀਕ ਆ।
ਚੌਗੀ ਮੂੰਹ ਅਜੇ।
ਅੱਛਾ, ਚੌ ਚੌਗੀ ਆ।
ਹਾਂਜੀ, ਦੰਦ ਪੁੱਟਣ ਡਈ ਆ।
ਠੀਕ ਆ ਜੀ। ਤੋਰ ਕੇ ਕਰਮ ਵਾਲੀ ਨੂੰ।
ਤੋੜ ਦਿੰਦੇ ਆ ਜੀ।
ਦਿਨ ਲੈ ਜੂਗੀ ਅੱਠ ਦਸ ਜੇ।
ਹਾਂਜੀ, ਅੱਠ ਲੈ ਜੇ, ਦਸ ਲੈ ਜੇ, ਬਸ ਤਿਆਰ ਹੀ ਹੁਣ ਤੇ।
ਹੂੰ, ਲਓ ਸੱਜਣੋ, ਥੋੜੀ ਜਿਹੀ ਨਾ ਕੈਮਰੇ ਤੋਂ ਵੀ ਘਾਬਰਦੀ ਹੈ ਵੇਖ ਕੇ, ਕਿ ਜਿਵੇਂ ਕੋਈ ਘਰੋਂ ਕਿਸੇ ਨੇ ਕੱਢੀ ਨਹੀਂ ਹੁੰਦੀ ਸਹੀ ਤਰ੍ਹਾਂ।
ਬਾਕੀ ਬਹੁਤ ਝੋਟੀ ਠੰਡੀ ਆ। ਇਸ ਤਰ੍ਹਾਂ ਕਰਦੀ ਆ।
ਤੇ ਪਿੱਠ ਪੁੜਾ ਬੜਾ ਸ਼ਾਨਦਾਰ ਲੱਗਾ ਝੋਟੀ ਨੂੰ, ਹਨਾ?
ਹਾਂਜੀ ਹਾਂਜੀ, ਬਹੁਤ ਠੰਡੀ ਝੋਟੀ ਆ।
ਵਾਹ।
ਇਸ ਤਰ੍ਹਾਂ ਮਾੜੀ ਚਲੋ ਕਰਦੀ ਆ ਉੱਪਰੇ ਬੰਦੇ ਤੋਂ।
ਉਹ ਤਾਂ ਬਾਈ ਜੀ ਫਿਰ ਕੈਮਰੇ ਤੋਂ ਜਦੋਂ ਘਰੋਂ ਨਾ ਕੱਢ ਕੇ, ਹਨਾ, ਫਰਕ ਪੈ ਹੀ ਜਾਂਦਾ ਕਿ ਕਈ ਵਾਰਾਂ ਫਾਰਮ ਦੇ ਵਿੱਚ ਕੋਈ ਵੜਿਆ ਹੀ ਨਹੀਂ ਹੁੰਦਾ, ਇੱਕੋ ਬੰਦੇ ਦੇ ਹੱਥ ਹੀ ਰਹੀਆਂ ਹੁੰਦੀਆਂ।
ਹਾਂਜੀ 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 ਹਾਂਜੀ, ਆਹ ਗੱਲ ਬਣ ਜਾਂਦੀ ਏ।
ਜਦੋਂ ਬਗਾਨਾ ਬੰਦਾ ਫਾਰਮ ਦੇ ਵਿੱਚ ਕੋਈ ਆਵੇ ਜਾਵੇ ਤੇ ਹਾਂ ਕਰਦਾ।
ਉਹ ਡੰਗਰ ਗਿਰ ਜਾਂਦਾ।
ਵਾਹ।
ਅੱਖ ਇਹਦਾ ਕਮਾਈ ਆ।
ਲੇਵਾ ਲੂਵਾ ਸੱਜਣੋ ਇੱਕ ਸਾਰ ਪੱਧਰ ਕਰਮ ਵਾਲੀ ਦਾ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਝੋਟੀ ਹੈ ਜੀ।
ਤੇ ਹਾਂ,
ਅੱਖ ਗਿਆ
ਲਓ ਜੀ, ਦੇਖ ਸਕਦੇ ਜੀ। ਤੇ ਬਟਨਾਂ ਵਾਲਾ ਲੇਵਾ ਜਿਹੜਾ ਬਣੂਗਾ ਕਰਮ ਵਾਲੀ ਦਾ, ਦਿਨ ਦਾ ਖੁੱਲੇ ਡੁੱਲੇ ਲੈ ਜਾਣੇ ਆ।
ਆ ਦਿਨ ਦਾ ਲੈ ਗਿਆ।
ਤੇ ਰੇਟ ਕਿੰਨਾ ਕੁ ਰਹਿ ਗਿਆ ਜੀ ਕਰਮ ਵਾਲੀ ਦਾ?
ਰੇਟ ਵੀਰ ਜੀ ਆਪਾਂ ਦੇਣ ਲੈਣ ਵਾਲੀ ਗੱਲ ਕਰਦੇ ਆ।
ਹਾਂ
ਮੁੱਲ ਤੇ ਆਪਾਂ ਭਾਵੇਂ ਨੱਬੇ ਕਰ ਲਾ, ਪਚਾਨਵੇਂ ਕਰ ਲਾ, ਜਿਹੜੀ ਆਪਾਂ ਦੇ ਹੀ ਦੇਣੀ ਪਚਾਸੀ ਹਜ਼ਾਰ ਦੀ ਆਣਾ ਝੋਟੀ ਦੇ ਦਾਂਗੇ।
ਹਾਂ, ਠੀਕ ਹੈ।